ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ। ਮੇਰਾ ਨਾਮ ਅਬਦੁਲ ਕਰੀਮ ਗਿੱਲ ਤੇ ਤੁਸੀਂ ਸਭ ਠੀਕ ਠਾਕ ਹੋਵੋਗੇ। ਯੂਰਪ ਦੇ ਵਿੱਚ ਜਦੋਂ ਸਨਅਤੀ ਇਨਕਲਾਬ ਆਇਆ, ਉਹਦੇ ਵਿੱਚ ਜਿਹੜੇ ਪੈਦਾਵਾਰ ਚੀਜ਼ਾਂ ਬਣਾਉਣ ਵਾਲੇ ਆ, ਜਿੱਦਾਂ ਕਿ ਕਾਸ਼ਤਕਾਰ ਹਜ਼ਰਾਤ ਆ ਜਾਂ ਛੋਟੇ ਜਿਹੜੇ ਤਾਜਰ ਸੀਗੇ, ਉਹਨਾਂ ਦੀ ਇਜਾਰਾਦਾਰੀ ਖਤਮ ਹੋ ਗਈ। ਜਿਹੜੇ ਵੱਡੇ ਤਾਜਰ ਸੀਗੇ, ਉਹ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਲਿਆ ਔਰ ਇਸ ਦੇ ਦੇਖਦੇ ਦੇਖਦੇ ਲੋਕਲ ਜਿਹੜੇ ਕਾਸ਼ਤਕਾਰ ਸੀ ਜਾਂ ਛੋਟੇ ਤਾਜਰ ਸੀ, ਇਹਨਾਂ ਨੇ ਰਲ ਕੇ ਆਪਣੀ ਯੂਨੀਅਨ ਬਣਾਉਣੀ ਸ਼ੁਰੂ ਕਰ ਲਈ ਔਰ ਉਹ ਯੂਨੀਅਨ ਇਸ ਲੈਵਲ ਤੇ ਬਣ ਗਈ ਕਿ ਵੱਡੇ ਵੱਡੇ ਜਿਹੜੇ ਤਾਜਰ ਆ, ਉਹਨਾਂ ਨੇ ਘੁਟਨੇ ਟੇਕਣ ਤੇ ਮਜਬੂਰ ਕਰ ਦਿੱਤਾ। ਔਰ ਇਸੇ ਚੀਜ਼ ਨੂੰ ਅਗਰ ਦੇਖਿਆ ਜਾਏ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਜ਼ਰਈ ਅਜਨਾਸ ਦਾ ਖੱਜਲ ਖਰਾਬਾ ਹੋ ਰਿਹਾ ਔਰ ਫਾਰਮਰ ਨੂੰ ਜਿਹੜੀ ਜ਼ਲਾਲਤ ਭੁਗਤਣੀ ਪੈ ਰਹੀ ਆ, ਫਾਰਮਰ ਵੀ ਅਗਰ ਤਹਿਸੀਲ ਲੈਵਲ ਤੇ ਜਾਂ ਯੂਨੀਅਨ ਕੌਂਸਲ ਲੈਵਲ ਤੇ ਆਪਣੀ ਇੱਕ ਯੂਨੀਅਨ ਬਣਾਉਣ ਔਰ ਆਪਣੀ ਫਸਲ ਇਕੱਠੀ ਕਿਸੇ ਬੜੀ ਪਾਰਟੀ ਨੂੰ ਵੇਚਣ, ਤੇ ਉਹ ਅੱਛਾ ਰੇਟ ਵੀ ਮਿਲ ਸਕਦਾ ਔਰ ਆਪਣੀ ਮਰਜ਼ੀ ਦਾ ਰੇਟ ਵੀ ਮਿਲ ਸਕਦਾ। ਪਾਕਿਸਤਾਨ, ਸਪੈਸ਼ਲੀ ਪੰਜਾਬ ਦੇ ਵਿੱਚ ਉੱਨੀ ਸੌ ਸਤਾਨਵੇਂ ਦੇ ਵਿੱਚ ਜਿਹੜੀ ਕੋਆਪਰੇਟਿਵ ਸੁਸਾਇਟੀ ਦਾ ਕੰਸੈਪਟ ਸੀ, ਉਹ ਬੈਨ ਕਰ ਦਿੱਤੀ ਗਈ। ਉਸ ਤੋਂ ਪਹਿਲੇ ਕੋਆਪਰੇਟਿਵ ਸੁਸਾਇਟੀ ਦੇ ਅੰਡਰ ਬਹੁਤ ਸਾਰੀ ਇੰਡਸਟਰੀ ਵੀ ਲੱਗੀ ਸੀ ਔਰ ਬਹੁਤ ਸਾਰੀ ਐਸੀ ਐਕਟੀਵਿਟੀਜ਼ ਹੁੰਦੀ ਸੀ ਔਰ ਨਵੀਆਂ ਸੁਸਾਇਟੀਆਂ ਬਣਨੇ ਦਾ ਅਮਲ ਵੀ ਸੀਗਾ, ਲੇਕਿਨ ਉਹ ਬੈਨ ਹੋਣ ਦੀ ਵਜ੍ਹਾ ਨਾਲ ਕੋਈ ਵੀ ਸੁਸਾਇਟੀ ਜਿਹੜੀ ਆ, ਉਹ ਨਹੀਂ ਬਣ ਸਕਦੀ। ਸਾਨੂੰ ਜਿਸ ਤਰ੍ਹਾਂ ਕਿ ਅਗਰ ਗੰਦਮ ਦਾ ਇਸ ਟਾਈਮ ਸਭ ਤੋਂ ਬੜਾ ਰੌਲਾ ਰੱਪਾ ਆ, ਸਾਨੂੰ ਅਗਰ ਅਸੀਂ ਸਾਰੇ ਇੱਕ ਯੂਨੀਅਨ ਕੌਂਸਲ ਤੇ ਲੈਵਲ ਤੇ ਲੱਗ ਕੇ ਦੋ ਚਾਰ ਟਰਾਲੇ ਇਕੱਠੇ ਗੰਦਮ ਦੇ ਇੱਕ ਬੜੀ ਪਾਰਟੀ ਨਾਲ ਸੌਦਾ ਕਰੀਏ ਤੇ ਸ਼ਾਇਦ ਜ਼ਿਆਦਾ ਪੈਸੇ ਲੱਭਣ। ਇਸੇ ਤਰ੍ਹਾਂ ਸ਼ੂਗਰ ਜਾਂ ਗੰਨੇ ਦੇ ਵਿੱਚ ਜਦੋਂ ਫਾਰਮਰ ਜਾਂ ਕਾਸ਼ਤਕਾਰ ਬਲੈਕਮੇਲ ਹੁੰਦਾ ਸ਼ੂਗਰ ਮਾਫੀਆ ਦੇ ਹੱਥੀਂ, ਜੇ ਉਹਦੀ ਖੰਡ ਬਣਾ ਕੇ ਰੱਖ ਲਏ ਜਾਂ ਉਹਦਾ ਰਾਅ ਫਾਰਮ ਦੇ ਵਿੱਚ ਮੋਲੈਸਸ ਉਹਨੂੰ ਬਣਾ ਕੇ ਸਟੋਰ ਕਰ ਲੈਣ ਤੇ ਜਦੋਂ ਮਰਜ਼ੀ ਵੇਚਣ ਔਰ ਆਪਣੀ ਮਰਜ਼ੀ ਦੇ ਦਾਮ ਹੋਣ। ਹਰ ਪ੍ਰੋਡਕਟ, ਜਦ ਤੱਕ ਫਾਰਮਰ ਖੁਦ ਇੰਡਸਟਰੀ 'ਚ ਨਹੀਂ ਘੁਸੇਗਾ, ਜਬ ਤੱਕ ਫਾਰਮਰ ਖੁਦ ਆਪਣੀ ਸ਼ੈ ਦੀ ਪ੍ਰੋਡਕਟ ਬਣਾ ਕੇ ਮਾਰਕੀਟ 'ਚ ਨਹੀਂ ਲਿਆਵੇਗਾ, ਫਾਰਮਰ ਇਸੇ ਤਰ੍ਹਾਂ ਹੀ ਖੱਜਲ ਹੁੰਦਾ ਰਹੇਗਾ ਔਰ ਉਹਨਾਂ ਦੇ ਉੱਤੋਂ ਖੱਜਲ ਹੋਏਗਾ ਜਿਹਦਾ ਨਾ ਹਿੰਗ ਲੱਗੇ ਨਾ ਫਟਕੜੀ, ਕਿਉਂਕਿ ਫਾਰਮਰ ਆਪਣੀ ਸ਼ੈ ਬੀਜਣ ਤੋਂ ਲੱਗ ਕੇ ਵੇਚਣ ਤੱਕ ਖੱਜਲ ਖਰਾਬ ਹੁੰਦਾ ਔਰ ਲੈਣ ਵਾਲੇ ਔਰ ਉਹ ਤੇ ਅਰਬਾਂ ਖਰਬਾਂ ਰੁਪਏ ਕਮਾਉਣ ਵਾਲੇ ਆਉਂਦੇ ਆ, ਤੁਹਾਡੇ ਕੋਲ ਸ਼ੈਵਾਂ ਆਪਣੀ ਮਰਜ਼ੀ ਦੇ ਰੇਟ ਤੇ ਲੈਂਦੇ ਆ ਔਰ ਲੈ ਕੇ ਔਰ ਬੇਤਹਾਸ਼ਾ ਪੈਸਾ ਕਮਾਉਂਦੇ ਆ। ਇੱਥੇ ਜ਼ਰੂਰਤ ਆ ਕੋਆਪਰੇਟਿਵ ਸੁਸਾਇਟੀ ਤਰ੍ਹਾਂ ਦੇ ਕੰਸੈਪਟ ਤੇ local farmers, local union, district level ਤੇ ਇੰਡਸਟਰੀ ਰੈਲੀਵੈਂਟ ਜਿਹੜੀ ਸਭ ਤੋਂ ਜ਼ਿਆਦਾ ਕ੍ਰੌਪ, ਅਗਰ ਕਿਸੇ ਏਰੀਆ ਦੇ ਵਿੱਚ ਦੋ ਚਾਰ ਹਜ਼ਾਰ ਕਿੱਲੇ ਤੇ ਅਗਰ ਕਮਾਦ ਲੱਗਾ ਤਾਂ ਉਹ ਸਾਰੇ ਰਲ ਕੇ ਆਪਣਾ ਮੋਲੈਸਸ ਬਣਾਉਣ, ਬਣਾ ਕੇ ਉਹਨੂੰ ਸਟੋਰ ਕਰ ਲੈਣ, ਉਹਨੂੰ ਮਿਲ ਜੁਲ ਕੇ ਉਹਦੇ ਅਖਰਾਜਾਤ ਬੀਅਰ ਕਰਨ ਤੇ ਮੈਂ ਦੇਖਦਾ ਸ਼ੂਗਰ ਮਿੱਲਾਂ ਵਾਲੇ ਕਿਸ ਤਰ੍ਹਾਂ ਘੁਟਨੇ ਨਹੀਂ ਟੇਕਦੇ। ਇਸੇ ਤਰ੍ਹਾਂ ਕਿਸੇ ਏਰੀਏ 'ਚ ਕਪਾਹ ਦਾ ਹੈ ਤਾਂ ਆਪਣੀ ਕਪਾਹ ਨੂੰ ਖੁਦ ਰੂਈ ਕਰ ਲੈਣ, ਵੜੇਵੇਂ ਅਲੱਗਾ ਕਰਕੇ ਵੇਚ ਸਕਦੇ ਆ। ਇਸੇ ਤਰ੍ਹਾਂ ਗੰਦਮ। ਲੇਕਿਨ ਸਾਡੀ ਬਦਕਿਸਮਤੀ ਇਹ ਹੈ ਕਿ ਸਾਡਾ ਫਾਰਮਰ ਬਹੁਤ ਛੋਟੇ ਤਬਕੇ ਦਾ ਔਰ ਗਰੀਬ ਫਾਰਮਰ ਆ ਔਰ ਉਹ ਆਲਰੇਡੀ ਆੜ੍ਹਤੀਏ ਦੇ ਅੰਦਰ ਹੱਥੀਂ ਇੰਨਾ ਮਜਬੂਰ ਹੁੰਦਾ ਕਿ ਕੋਈ ਵੀ ਐਸਾ ਸਟੈਪ ਨਹੀਂ ਲੈ ਸਕਦਾ। ਅਗਰ ਅਸੀਂ ਆਪਣੇ ਫਾਰਮਰ ਨੂੰ ਅਪਲਿਫਟ ਕਰਨਾ ਹੈ ਤੇ ਇਹਦੇ ਵਾਸਤੇ ਸਾਨੂੰ ਕੋਆਪਰੇਟਿਵ ਸੁਸਾਇਟੀ ਦੇ ਕੰਸੈਪਟ ਤੇ ਜਾਣਾ ਪਏਗਾ, ਤਾਂ ਕਿ ਅਸੀਂ ਜਿਹੜਾ ਇਜਾਰਾਦਾਰਾਨਾ ਨਿਜ਼ਾਮ ਆ ਜਾਂ ਬੜਾ ਬਰੋਕਰ ਆ, ਉਹਦੇ ਤੋਂ ਸਾਡੀ ਜਾਨ ਛੁੱਟ ਜਾਏ। ਤੁਹਾਨੂੰ ਅਗਰ ਪਸੰਦ ਆਵੇ ਤੇ ਸ਼ੇਅਰ ਕਰੋ, ਲਾਈਕ ਕਰਿਓ। ਅਗਰ ਕੋਈ ਕਮੈਂਟਸ ਹੋਣ ਤੇ ਕਮੈਂਟਸ ਬਾਕਸ 'ਚ ਜ਼ਰੂਰ ਮੈਂਸ਼ਨ ਕਰਿਓ। ਤਬ ਤੱਕ ਦਵੋ ਇਜਾਜ਼ਤ, ਅੱਲਾ ਹਾਫਿਜ਼।